ਦੋਸਤੋ, ਅੱਜ ਕੱਲ੍ਹ ਨਾ ਵਿਆਹਾਂ ਦੇ ਵਿੱਚ ਨਵੇਂ ਤੋਂ ਨਵਾਂ ਰਿਵਾਜ ਸ਼ੁਰੂ ਹੋ ਗਿਆ ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਲਾੜੇ ਦਾ ਸਰਵਾਲਾ ਬਣਾਇਆ ਗਿਆ, ਜੋ ਕਿ 1 ਸਾਲ ਦਾ ਹੀ ਹੋਵੇਗਾ। ਦੋਸਤੋ, ਅਸਲ ਦੇ ਵਿੱਚ ਜੋ ਸਰਵਾਲਾ ਬਣਾਉਣ ਦਾ ਰੀਜਨ ਹੁੰਦਾ ਸੀ, ਉਹ ਪੁਰਾਣੇ ਸਮਿਆਂ ਦੇ ਵਿੱਚ ਛੋਟੀ ਉਮਰ ਦੇ ਬੱਚੇ ਨੂੰ ਨਹੀਂ, ਸਗੋਂ ਲਾੜੇ ਦੇ ਹਾਣੀ ਨੂੰ ਸਰਵਾਲਾ ਬਣਾਇਆ ਜਾਂਦਾ ਸੀ। ਅਤੇ ਉਸ ਸਮਿਆਂ ਦੇ ਵਿੱਚ ਜਦੋਂ ਕੁੜੀ ਨੂੰ ਵਿਆਹ ਕੇ ਲੈ ਆਉਂਦੇ ਸੀ ਅਤੇ ਰਾਸਤੇ ਦੇ ਵਿੱਚ ਲਾੜੇ ਨੂੰ ਜੇ ਕੁਝ ਹੁੰਦਾ ਸੀ ਤਾਂ ਉਸ ਸਰਵਾਲੇ ਦੇ ਨਾਲ ਉਸ ਕੁੜੀ ਨੂੰ ਤੋਰ ਦਿੱਤਾ ਜਾਂਦਾ ਸੀ। ਪਰ ਹੁਣ ਵਿਆਹਾਂ ਦੇ ਵਿੱਚ ਤਾਂ ਇੱਕ ਅੱਧਾ ਰਿਵਾਜ ਨਹੀਂ, ਸਗੋਂ 10-10, 20-20 ਰਿਵਾਜ ਹੋ ਚੁੱਕੇ ਨੇ ਅਤੇ ਇਸ ਤੋਂ ਬਾਅਦ ਲੋਕਾਂ ਦੁਆਰਾ ਕਾਫੀ ਜ਼ਿਆਦਾ ਟਿੱਪਣੀਆਂ ਵੀ ਕੀਤੀਆਂ ਗਈਆਂ। ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖੋ। ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।